ਲਓ ਵੀ ਦੋਸਤੋ, ਸਿੰਘਾਪੁਰ ਦੇ ਵਿੱਚ ਮੈਂ ਨਾ ਥੱਕਿਆ ਟੁੱਟਿਆ ਕੰਮ ਤੋਂ ਆ ਕੇ ਸੁੱਤਾ ਪਿਆ ਸੀ ਤੇ ਮੇਰੇ ਯਾਰਾਂ ਦੋਸਤਾਂ ਨੇ ਮੈਨੂੰ ਉਠਾ ਕੇ ਕਹਿੰਦੇ ਕਿ ਆ ਜਾ, ਆਪਾਂ ਸਟੇਜ ਸ਼ੋਅ ਵੇਖਣ ਚੱਲੀਏ, ਉੱਥੇ ਸ਼ੈਰੀ ਮਾਨ ਆਉਣਾ ਹੈ। ਸ਼ੈਰੀ ਮਾਨ ਆਉਣ ਦੇ ਨਾਂ ਤੇ ਦੋਸਤੋ ਇਹਨਾਂ ਨੇ ਮੈਨੂੰ ਉਠਾ ਤੇ ਲਿਆਂਦਾ। ਰਾਤ ਦੇ ਬਾਰਾਂ ਵੱਜ ਚੁੱਕੇ ਆ, ਮੈਂ ਅਜੇ ਘੰਟਾ ਕੀ ਨੀਂਦ ਪੂਰੀ ਕੀਤੀ ਤੇ ਚੈੱਕ ਕਰਿਓ ਦੋਸਤੋ, ਅੱਗੇ ਆਪਾਂ ਸ਼ੈਰੀ ਮਾਨ ਵੇਖਣਾ ਹੈ। ਤੇ ਇਹਨੇ ਦੋਸਤੋ ਕਦੀ ਵੀ ਯਾਰਾਂ ਦੋਸਤਾਂ ਤੇ ਜਿਹੜਾ ਨਾ ਯਕੀਨ ਨਹੀਂ ਕਰਨਾ ਚਾਹੀਦਾ ਬਾਹਰਲੇ ਮੁਲਕ। ਮੈਂ ਨਹੀਂ ਤੇ ਨਾ ਆਪਣੀ ਨੀਂਦ ਪੂਰੀ ਕਰਨੀ, ਕਿਉਂਕਿ ਸਾਰਾ ਦਿਨ ਥੱਕਿਆ ਟੁੱਟਿਆ ਮੈਂ ਕੰਮ ਤੋਂ ਆਇਆ ਸੀ ਤੇ ਆਰਾਮ ਨਾਲ ਪਿਆ ਹਾਂ, ਅਜੇ ਘੰਟਾ ਕੀ ਸੁੱਤਾ ਸੀ ਤੇ ਹੁਣ ਅਸੀਂ ਸਟੇਜ ਸ਼ੋਅ ਸ਼ੈਰੀ ਮਾਨ ਦਾ ਵੇਖਣ ਚੱਲੇ ਆ। ਤੇ ਪਰ ਯਾਰਾਂ ਦੋਸਤਾਂ ਯਕੀਨ ਨਹੀਂ ਕਰਨਾ ਚਾਹੀਦਾ। ਸ਼ੈਰੀ ਮਾਨ ਵੇਖਿਓ ਤੁਸੀਂ ਅਗਲੇ ਪਾਸੇ ਦੋਸਤੋ, ਆ ਚੈੱਕ ਕਰਿਓ ਹੁਣ ਸਟੇਜ ਸ਼ੋਅ। ਲਓ ਵੀ ਇਹਨਾਂ ਨੇ ਮੈਨੂੰ ਚੀਨੀਆਂ ਜੀ ਦੀ ਸਟੇਜ ਤੇ ਲੈ ਆਂਦਾ ਆ ਤੇ ਇੱਥੇ ਚੀਨੀਆਂ ਜਿਹੇ ਲੱਗੇ ਆ, ਕੋਈ ਸ਼ੈਰੀ ਮਾਨ ਨਹੀਂ ਆਇਆ ਤੇ ਕੋਈ ਕੁਝ ਨਹੀਂ। ਤੇ ਆਹ ਦੋਸਤੋ, ਨਾ ਕੁਝ ਸਮਝ ਆਵੇ ਨਾ ਕੁਝ ਪੱਲੇ ਪਵੇ ਤਾਂ ਕੀ ਮੈਂ ਨਾ ਵੀ ਇਹ ਇਹਨਾਂ ਸਾਰਿਆਂ ਨੂੰ ਝੂਠ ਮਾਰ ਕੇ ਲੈ ਕੇ ਆਉਂਦਾ, ਬਹੁਤ ਹੀ ਗੰਦੇ ਆ ਇਹਨਾਂ ਯਾਰ ਦੋਸਤਾਂ ਯਕੀਨ ਨਹੀਂ ਕਰਨਾ ਚਾਹੀਦਾ ਅੱਧੀ ਰਾਤ। ਲਓ ਵੀ ਦੋਸਤੋ, ਇਦਾਂ ਦੀਆਂ ਹੋਰ ਚੀਜ਼ਾਂ ਵੇਖਣ ਦੇ ਲਈ ਤੇ ਸਿੰਘਾਪੁਰ ਘੁੰਮਣ ਦੇ ਲਈ ਪੇਜ ਨੂੰ ਕਰ ਲਿਓ ਫੋਲੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਜਾਇਓ। ਸਾਰਿਆਂ ਦਾ ਧੰਨਵਾਦ।